dainik savera TV ਨਾਲ ਜੁੜ ਚੁੱਕੇ ਹੋ ਤੁਸੀਂ, ਤਾਂ ਸੰਗਰੂਰ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਸੰਗਰੂਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਸੰਗਰੂਰ ਸ਼ਹਿਰ ਦੇ ਵਿੱਚ ਲਗਾਤਾਰ ਹੀ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਤੇ ਹੁਣ ਸੰਗਰੂਰ ਦੀ ਇੱਕ ਨਾਮੀ ਮਾਰਕੀਟ ਦੇ ਵਿੱਚ, ਪੋਰਸ਼ ਏਰੀਆ ਦੇ ਵਿੱਚ ਇੱਕ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। CCTV ਦੇ ਵਿੱਚ ਸਾਰੀ ਹੀ ਘਟਨਾ ਕੈਦ ਹੋਈ ਹੈ, ਕਿਸ ਤਰੀਕੇ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਮੋਬਾਈਲ ਦੀ ਦੁਕਾਨ ਹੈ, ਮੋਬਾਈਲ 'ਚ ਰੱਖੇ ਮੋਬਾਈਲ ਫੋਨ, ਲੈਪਟਾਪ ਅਤੇ ਕੈਸ਼ ਸਮੇਤ ਕਈ ਕੀਮਤੀ ਸਮਾਨ ਲੈ ਕੇ ਚੋਰ ਮੌਕੇ ਤੋਂ ਰਫੂ ਚੱਕਰ ਹੋ ਗਏ ਨੇ। ਤਾਂ ਲਗਾਤਾਰ ਹੀ ਸੰਗਰੂਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਪੋਰਸ਼ ਇਲਾਕਿਆਂ ਦੇ ਵਿੱਚ ਵੀ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਤੇ ਇਹ ਵੀ ਇੱਕ ਨਾਮੀ ਮਾਰਕੀਟ ਹੈ ਜਿੱਥੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮੋਬਾਈਲ ਫੋਨ ਦੀ ਦੁਕਾਨ ਹੈ ਜਿੱਥੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੈਪਟਾਪ, ਮੋਬਾਈਲ ਅਤੇ ਗੱਲਾ ਤੱਕ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਹੈ। ਕਿਸ ਤਰੀਕੇ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, CCTV ਤਸਵੀਰਾਂ ਬਿਆਨ ਕਰ ਰਹੀਆਂ ਨੇ। ਬੇਖੌਫ ਚੋਰਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸ਼ਟਰ ਪੱਟੇ ਜਾਂਦੇ ਨੇ, ਜ਼ਿੰਦੇ ਪੱਟੇ ਜਾਂਦੇ ਨੇ ਤੇ ਫਿਰ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਂ CCTV ਦੇ ਵਿੱਚ ਸਾਰੀ ਹੀ ਘਟਨਾ ਕੈਦ ਹੋਈ ਹੈ। ਸੰਗਰੂਰ ਸ਼ਹਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਨੇ। ਤਿੰਨ ਚੋਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੰਗਰੂਰ ਦੇ ਕੋਹਲਾ ਪਾਰਕ ਮਾਰਕੀਟ ਦੇ ਵਿੱਚ ਮੋਬਾਈਲ ਦੀ ਦੁਕਾਨ ਹੈ ਜਿੱਥੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮੋਬਾਈਲ ਫੋਨ ਦੀ ਦੁਕਾਨ 'ਚ ਰੱਖੇ ਮੋਬਾਈਲ ਫੋਨ, ਲੈਪਟਾਪ ਅਤੇ ਗੱਲਾ ਤੱਕ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਹੈ। ਤਾਂ ਹੁਣ ਦੁਕਾਨਦਾਰ ਦੇ ਵੱਲੋਂ ਜਿਹੜੀ ਆ ਉਹ ਪੁਲਿਸ ਤੇ ਵੀ ਸਵਾਲ ਚੱਕੇ ਜਾ ਰਹੇ ਨੇ। ਦੁਕਾਨਦਾਰ ਦਾ ਕਹਿਣਾ ਹੈ ਕਿ ਅਸੀਂ ਪੋਰਸ਼ ਇਲਾਕੇ ਦੇ ਵਿੱਚ ਇਹ ਦੁਕਾਨ ਕਿਰਾਏ ਤੇ ਲਈ ਹੋਈ ਹੈ, ਹਜ਼ਾਰਾਂ ਪੈਸੇ ਅਸੀਂ ਕਿਰਾਇਆ ਭਰਦੇ ਹਾਂ, ਪੋਰਸ਼ ਇਲਾਕਾ ਆ, ਇਸ ਕਰਕੇ ਅਸੀਂ ਸੋਚਿਆ ਸੀ ਕਿ ਇੱਥੇ ਚੋਰੀਆਂ ਨਹੀਂ ਹੋਣਗੀਆਂ, ਪਰ ਨਾਮੀ ਮਾਰਕੀਟ ਹੈ, ਪੋਰਸ਼ ਇਲਾਕਾ ਹੈ ਤੇ ਇੱਥੇ ਵੀ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। CCTV ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬੇਖੌਫ ਇਹਨਾਂ ਤਿੰਨ ਬੰਦਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਸ਼ਟਰ ਪੱਟਦੇ ਨੇ ਤੇ ਫਿਰ ਦੁਕਾਨ ਦੇ ਅੰਦਰ ਦਾਖਲ ਹੋ ਕੇ ਕੀਮਤੀ ਸਮਾਨ ਲੈ ਕੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਦੁਕਾਨਦਾਰ ਦੇ ਵੱਲੋਂ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਅਸੀਂ ਹਜ਼ਾਰਾਂ ਪੈਸੇ ਕਿਰਾਇਆ ਭਰਦੇ ਹਾਂ ਤੇ ਹੁਣ ਜਿਹੜਾ ਨੁਕਸਾਨ ਹੋ ਗਿਆ, ਜਿਹੜਾ ਕੀਮਤੀ ਸਮਾਨ ਲੈ ਕੇ, ਮੋਬਾਈਲ, ਲੈਪਟਾਪ ਲੈ ਕੇ ਇਹ ਚੋਰ ਫਰਾਰ ਹੋਏ ਨੇ, ਉਹ ਕਿਵੇਂ ਭਰਿਆ ਜਾਊਗਾ, ਕਿ ਕਿਵੇਂ ਉਹ ਭਰਨਗੇ, ਕਿਉਂਕਿ ਹਜ਼ਾਰਾਂ ਪੈਸੇ ਭਰਦੇ ਨੇ ਤੇ ਹੁਣ ਉਹਨਾਂ ਦੀ ਦੁਕਾਨ ਦੇ ਵਿੱਚ ਚੋਰੀ ਦੀ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਚੋਰ ਮੌਕੇ ਤੋਂ ਰਫੂ ਚੱਕਰ ਹੋ ਗਏ ਨੇ। ਪੁਲਿਸ ਨੇ CCTV ਕੈਮਰਿਆਂ ਦੇ ਆਧਾਰ ਤੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਵੀਰ ਜੀ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ ਜੀ, ਕੋਹਲਾ ਪਾਰਕ ਵਿੱਚ ਚੋਰੀ ਹੋਈ ਹੈ, ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ, ਹੋਰ ਬਾਕੀ ਕੀ ਤੁਸੀਂ CCTV ਵਿੱਚ ਵੀ ਦੇਖਿਆ ਵੀ ਕੀ ਹੋਇਆ?
CCTV ਦੇ ਵਿੱਚ ਵੀਰੇ ਸਾਫ਼ ਹੋ ਗਿਆ ਜੀ, ਬੰਦੇ ਦੀ ਫੋਟੋ ਵੀ ਆ ਗਈ ਆ, ਉਹ ਅਸੀਂ ਕਲੀਅਰ ਕਰਾਂਗੇ। ਤੇ ਆ ਸਾਰਾ ਕੁਝ ਹੀ ਖਾਲੀ ਕਰ ਗਏ ਨੇ, ਜਿਹੜਾ ਜਿਹੜਾ ਕੁਝ ਪਿਆ ਸੀ। ਜੇ ਇੱਥੇ ਪੈਸੇ ਪਏ ਸੀ, ਫੋਨ ਪਏ ਸੀ, ਲੈਪਟਾਪ ਪਿਆ ਸੀਗਾ, ਅਸੈਸਰੀ ਸੀ ਸਾਰੀ, ਇੱਧਰ ਅਸੈਸਰੀ ਪਈ ਸੀ, ਆਹ ਅਸੈਸਰੀ ਸੀ, ਆਹ ਸਾਰੀ ਖਾਲੀ ਕਰ ਗਏ ਜੀ। ਮਤਲਬ 50% ਅਸੈਸਰੀ ਸਾਰੀ ਲੈ ਚੁੱਕੇ ਨੇ ਜੀ ਉਹ।
ਕਿੰਨੀ ਕੁ ਅਮਾਉਂਟ ਦਾ ਸਮਾਨ ਹੋਣਾ ਤੁਹਾਡਾ ਜੀ?
ਤਕਰੀਬਨ ਵੈਸੇ ਤਾਂ ਅਸੀਂ ਐਸਟੀਮੇਟ ਲਾਇਆ ਨਹੀਂ, ਤਕਰੀਬਨ 4-5 ਲੱਖ ਰੁਪਏ ਦਾ ਹੋਊਗਾ ਜੀ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਤੇ
ਇਹ 1:30 ਵਜੇ, 1:30 ਵਜੇ ਆਏ ਨੇ ਜੀ ਉਹ, 1:59 ਮਿੰਟ ਤੇ ਉਹ ਨਿਕਲ ਗਏ ਉਹ।
ਠੀਕ ਹੈ, ਕਿੰਨੇ ਬੰਦੇ ਸੀਗੇ?
ਤਿੰਨ ਬੰਦੇ ਸੀਗੇ ਜੀ।
ਤੁਸੀਂ ਕਿੱਥੇ ਚੈੱਕ ਕੀਤਾ ਹੈ?
ਫੁਟੇਜ ਆ ਗਈ ਸਾਡੇ ਲਵੇ, CCTV footage ਨਿਕਲ ਆਈ।
ਤੁਸੀਂ ਸਮਝਦੇ ਨਹੀਂ ਵੀ ਕੋਹਲਾ ਪਾਰਕ ਪੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਵੀ?
ਸਮਝਦੇ ਆਂ ਜੀ, ਤਾਂ ਹੀ ਤਾਂ ਉਰੇ ਦੁਕਾਨ ਲਈ ਬੈਠੇ ਆ, 20-20 ਹਜ਼ਾਰ ਰੁਪਏ ਰੈਂਟ ਭਰ ਰਹੇ ਆ, ਇਹੀ ਕਾਰਨ ਕਰਕੇ ਭਰ ਰਹੇ ਆ ਜੀ ਵੀ ਪੌਸ਼ ਏਰੀਆ ਕਰਕੇ ਹੀ ਭਰ ਰਹੇ ਆ ਵੀ ਹਾਂ ਚਲੋ ਵੀ ਸੇਫ ਏਰੀਆ। ਅਸੀਂ ਤਾਂ ਸਾਨੂੰ ਤਾਂ ਇਹਦੀ ਵੀ ਇੱਥੇ ਕੋਈ ਸਿਕਿਉਰਿਟੀ ਗਾਰਡ ਰੱਖਣ ਦੀ ਵੀ ਲੋੜ ਵੀ ਹਾਂ ਇਹਨੂੰ ਇੱਥੇ ਕੀ ਦਿੱਕਤ ਹੋਣੀ ਆ। ਨੀਅਰ ਬਾਈ ਐਕਸਿਸ ਬੈਂਕ ਆ, ਕੋਟਕ ਬੈਂਕ ਆ, ਹਰਮਨ ਹੋਟਲ ਆ, ਸਾਰੇ ਬੜੇ ਬੜੇ ਬ੍ਰਾਂਚਾਂ ਨੇ ਉਰੇ ਵੀ, ਫਿਰ ਵੀ ਆਹ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਜੀ। ਅਸੀਂ ਤਾਂ ਪੌਸ਼ ਏਰੀਆ ਸਮਝ ਕੇ ਹੀ ਬੈਠੇ ਆ ਵੀ ਹਾਂ ਵਧੀਆ ਏਰੀਆ 'ਚ ਬੈਠੇ ਆ। ਬੱਸ ਸਟੈਂਡ ਦੇ ਲਵੇ ਆ, ਥਾਣਾ ਚੌਂਕੀ ਲਵੇ ਪੈਂਦੀ ਆ, ਸਾਰਾ ਕੁਝ ਹੀ ਲਵੇ ਆ ਜੀ। ਜੇ ਹੁਣ ਉਹੀ ਗੱਲ ਕਰੀ ਵੀ ਅਸੀਂ ਵੀ ਸੇਫ ਨਹੀਂ ਹੈਗੇ, ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ।
ਸੀਐਮ ਵੀ ਬੋਲਣਾ।
ਸੀਐਮ ਸਿਟੀ ਹੈ ਜੀ ਇਹ। ਸੀਐਮ ਸਿਟੀ ਦੇ ਵਿੱਚ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੌਸ਼ ਏਰੀਆ ਜੀ, ਮਤਲਬ 90% ਬੰਦੇ ਤਾਂ ਉਰੇ ਲੋਕਲ ਰੋਜ਼ ਦੀ ਰੋਜ਼ ਆਉਂਦੇ ਨੇ। ਸੰਗਰੂਰ ਦੇ ਰੋਜ਼ ਦੀ ਰੋਜ਼ 90% ਬੰਦਾ ਉਰੇ ਆਉਂਦਾ ਹੀ ਆਉਂਦਾ। ਰਾਤ ਨੂੰ 12-1 ਵਜੇ ਤੱਕ ਮਾਰਕੀਟ ਆ ਪਿੱਛੇ ਵਾਲੀ ਖੁੱਲੀ ਰਹਿੰਦੀ ਆ, ਚਿਕਨ ਮਾਰਕੀਟ ਆ ਪਿੱਛੇ 12 ਵਜੇ ਤੱਕ ਉਹ ਖੁੱਲੀ ਰਹਿੰਦੀ ਆ। ਜੇ ਆਪਾਂ ਐਂ ਕਹੀਏ ਵੀ ਫਿਰ ਉਰੀ ਮਤਲਬ ਜਮੀ ਸਾਡੇ ਹਿਸਾਬ ਨਾਲ ਤਾਂ ਉਹ ਚੜਦਾ ਜਾਂਦੀ ਹੈ ਜੀ।
ਤੁਸੀਂ ਵੀਡੀਓ 'ਚ ਦੇਖਣਾ ਕਿੰਨੇ ਘੰਟਾ, ਕਿੰਨੇ ਟਾਈਮ ਲਾ ਕੇ ਗਏ ਨੇ ਉਹ?
ਉਹ 15 ਕੁ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ, 14-15 ਮਿੰਟਾਂ 'ਚ।
ਬਾਕੀ ਦੁਕਾਨਾਂ ਦੀ ਕੋਸ਼ਿਸ਼ ਕੀਤੀ ਤੁਸੀਂ?
ਬਾਕੀ ਉਹ ਸਿਰੇ ਤੋਂ ਤੁਰ ਕੇ ਆਏ ਨੇ ਜੀ, ਸਾਰਿਆਂ ਤੇ ਰਾੜ ਪਾ ਕੇ ਦੇਖਿਆ ਉਹਨਾਂ ਨੇ, ਕੈਮਰੇ ਤੋੜ ਕੇ ਦੇਖੇ ਨੇ, ਕੈਮਰਾ ਕਿਸੇ ਮਤਲਬ ਉਹ ਜਿੰਦੇ ਤੋੜ ਕੇ ਦੇਖੇ ਨੇ, ਕਈਆਂ ਦੇ ਜਿੰਦੇ ਟੁੱਟੇ ਨਹੀਂ, ਉਰੇ ਆ ਕੇ ਬਸ ਜਿੰਦਾ ਟੁੱਟ ਗਿਆ, ਉਹ ਛੇਤੀ ਛੇਤੀ ਆਏ। ਮੇਰਾ ਅੰਦਰ ਮਤਲਬ ਮੋਟਰਸਾਈਕਲ ਵੀ ਖੜਾ ਸੀ, ਪਰ ਗੇਟ ਅੰਦਰ ਨੂੰ ਖੁੱਲਿਆ, ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ। ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸਾਈਕਲ ਵੀ ਲੈ ਜਾਂਦੇ, ਅੰਦਰ ਨੂੰ ਹੀ ਖੁੱਲਿਆ ਗੇਟ, ਬਾਹਰ ਨੂੰ ਖੁੱਲਿਆ ਨਹੀਂ ਉਹਨਾਂ ਤੋਂ।
ਕੀ ਨਾਮ ਹੈ?
ਮੇਰਾ ਨਾਮ ਬਾਈ ਜਸਵਿੰਦਰ।
ਕਿੱਥੇ ਡਿਊਟੀ ਲੱਗੀ ਜੀ, ਲੱਗੀ ਕਿੱਥੇ?
ਇੱਧਰ ਆ ਬਾਈ ਕੌਲਾ ਪਾਰਕ 'ਚ।
ਅੱਛਾ।
ਸਾਰਾ ਕੋਹਲਾ ਪਾਰਕ ਦੇਖਦੇ ਹੋ ਤੁਸੀਂ?
ਨਾ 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 ਵੀਰੇ, ਇਕੱਲੇ ਫੋਨਾਂ ਫੋਨ ਵਾਲੀਆਂ ਦੁਕਾਨਾਂ ਚੈੱਕ ਕਰਦਾ ਹੁੰਦਾ ਵੀਰੇ।
ਕੀ ਹੋਇਆ ਅਗਰ ਰਾਤ ਇਹਨਾਂ ਦੀ ਚੋਰੀ ਹੋਈ ਹੈ ਤੇ ਤੁਸੀਂ ਕਿੱਥੇ ਸੀਗੇ ਉਦੋਂ?
ਵੀਰੇ ਮੈਂ ਗੇੜਾ ਮਾਰ ਕੇ ਗਿਆ 1 ਵਜੇ ਪਹਿਲਾਂ ਤਾਂ।
ਹਾਂ।
ਫੇਰ ਕਰ ਮੈਂ 2 ਵਜੇ ਗੇੜਾ ਮਾਰ ਦਾਂਗਾ ਨਾ, ਉਦੋਂ ਜਿੰਦੇ ਟੁੱਟੇ ਪਏ ਸੀ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ, ਤੇ ਕਿੰਨੇ ਮੈਂ ਫੋਨ ਕੀਤੇ, ਇਹਨਾਂ ਨੇ ਫੋਨ ਮੇਰਾ ਚੱਕਿਆ ਨਹੀਂ ਹੈਗਾ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਆਏ ਉਹ ਫੇਰ ਸਪਲੈਂਡਰ ਤੇ ਤਿੰਨ ਜਣੇ ਮੂੰਹ ਬੰਨੇ ਹੋਏ ਸੀ। ਇੱਥੋਂ ਆ ਹੋਟਲ ਤੋਂ ਨਾ ਵੀਰੇ, ਇੱਥੋਂ ਐ ਮੋੜ ਕੇ ਤੇ ਫਿਰ ਮੈਂ ਉੱਥੇ ਲਲਕਾਰਾ ਮਾਰਿਆ, ਮੈਂ ਖੜੋ ਮਾੜਾ ਜਿਹਾ। ਫਿਰ ਉਹ ਬਾਈ ਇੱਧਰ ਦੀ ਐ ਭੱਜ ਗਏ ਸਰਕਾਰੀ ਹਸਪਤਾਲ।
ਤੁਸੀਂ ਪੁਲਿਸ ਨੂੰ ਦੱਸਿਆ ਸੀਗਾ?
ਹਾਂ, ਮੁਲਾਜ਼ਮਾਂ ਨੂੰ ਫੋਨ ਕੀਤਾ ਵੀਰੇ।
ਕਿਹੜੇ ਮੁਲਾਜ਼ਮ ਨੂੰ, ਕਿਹਨੂੰ ਕੀਤਾ ਸੀਗਾ?
ਵੀਰੇ ਹਰਪ੍ਰੀਤ, ਇੱਕ ਮੁੰਡਾ ਹੋਰ ਨੇ, ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ।
ਪੀਸੀਆਰ ਵਾਲੇ?
ਪੀਸੀਆਰ ਵਾਲੇ।
ਫਿਰ ਆਏ ਨਹੀਂ ਹੈਗੇ ਉਹ?
ਵੀਰੇ ਆ ਗਏ ਤੀ, ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ, ਉਹ ਭੱਜ ਗਏ ਤੀ ਵੀਰੇ ਮੋਟਰਸਾਈਕਲ ਲੈ ਕੇ।
ਫਿਰ ਕੀ ਕੀਤਾ ਉਹਨਾਂ ਨੇ?
ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ?
ਹਾਂ, ਲੱਭਣ ਦੀ ਕੋਸ਼ਿਸ਼ ਕਰੀ ਵੀਰੇ ਫੁੱਲ, ਮੈਂ ਨਾਲ ਗਿਆਗਾ ਪੀਸੀਆਰ ਵਾਲਿਆਂ ਦੇ।
ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕੁ ਵਾਰ ਗੇੜਾ ਮਾਰ ਜਾਂਦੇ ਨੇ ਉਰੇ?
ਕਮ ਸੇ ਕਮ ਵੀਰੇ ਤਿੰਨ ਚਾਰ ਕਿੱਲੇ ਗੇੜਾ ਤਾਂ ਮਾਰਦੇ ਆ।
ਤਾਂ ਆ ਨਹੀਂ ਰਹੇ ਪੀਸੀਆਰ ਵਾਲੇ ਵੀ ਗੇੜਾ ਮਾਰ ਕੇ ਗਏ ਨੇ।
ਵੀਰੇ ਇੱਧਰ ਹੀ ਮੋੜ ਦੀ ਆਉਂਦੇ ਹੁੰਦੇ ਨੇ ਨਾ, ਉੱਥੋਂ ਦੇਖੋ ਤੁਸੀਂ ਕੈਮਰੇ 'ਚ।
ਉਹ ਉਧਰ ਦੀ ਉਧਰ ਮੁੜ ਜਾਂਦੇ ਨੇ।
ਤੁਹਾਡੀ 24 ਘੰਟੇ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਜਾਂ ਕਿੰਨੀ?
ਕਿਹਦੀ? ਮੇਰੀ ਵੀਰੇ?
ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ?
ਨਹੀਂ, ਰਾਤ ਦੀ ਡਿਊਟੀ ਮੇਰੀ ਹੈਗੀ ਹੈ ਕਿ ਵੀਰੇ ਐ ਲਾ ਲਓ ਵੀ 10:30 ਵਜੇ ਸਟਾਰਟ ਹੁੰਦੀ ਹੈਗੀ ਤੇ 4 ਵਜੇ ਖਤਮ ਹੁੰਦੀ ਹੈ।
ਦੁਕਾਨਦਾਰ ਦਾ ਕਹਿਣਾ ਹੈ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ ਹੈਗਾ, ਮੈਂ ਜਿੰਦੇ ਲਾਤੇ, ਜਦ ਕਿ ਦੁਕਾਨਦਾਰ ਦਾ ਕਹਿਣਾ ਉੱਥੇ ਚੋਰੀ ਹੋਈ, ਉਹਨਾਂ ਦਾ ਲੈਪਟਾਪ, ਫੋਨ ਵਗੈਰਾ ਚੱਕੇ ਗਏ ਨੇ।
ਤੁਸੀਂ ਹਾਜ਼ਰ ਨਹੀਂ ਸੀ?
ਵੀਰੇ ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ, ਆ ਮੇਰੇ ਕੋਲ ਰਿਕਾਰਡ ਆ ਨਾ ਫੋਨਾਂ ਦਾ, ਉਹਨਾਂ ਨੇ ਆਏ ਨਹੀਂ ਹੈਗੇ। ਫਿਰ ਮੈਂ ਵੀਰੇ ਉਰੋਂ ਗਿਆ ਗਾ, ਐ ਲਾ ਲਓ ਵੀ 4:30 ਵਜੇ ਗਿਆ ਮੈਂ। ਪਹਿਲਾਂ ਮੈਂ ਫੋਨ ਕਰਦੀ ਰਿਹਾ ਉਹਨਾਂ ਨੂੰ, ਐ ਲਾ ਲਓ ਵੀ ਮੈਂ 2 ਵਜੇ ਲੱਗ ਗਿਆ ਤੇ ਫੋਨ ਕਰਨਾ। 2 ਵਜੇ ਤੋਂ ਮੈਂ ਕਿਹਾ ਵੀ ਆਈ ਬਾਈ ਆਈ ਆਈ, ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ ਆਪਣਾ, ਕੋਈ ਵੀ ਅਟੈਂਡ ਨਹੀਂ ਕੀਤਾ। 15 20 ਫੋਨ ਕੀਤੇ ਹੋਏ ਨੇ। ਫਿਰ ਮੈਂ ਚੱਲ
ਪੁਲਿਸ ਕਿੰਨੇ ਟਾਈਮ 'ਚ ਆ ਗਈ ਸੀ?
ਪੁਲਿਸ ਵੀਰੇ ਆ ਗਈ ਤੇ ਐ ਲਾ ਲਓ ਮੈਂ ਫੋਨ ਕਰਿਆ, 15-20 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਆ ਗਈ ਸੀ।
ਕੋਹਲਾ ਪਾਰਕ ਸ਼ਹਿਰ ਦਾ ਮੇਨ ਏਰੀਆ ਦਾ, ਦੋਨੋਂ ਥਾਣੇ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੋਣ ਤੇ ਚੋਰੀਆਂ ਹੋ ਜਾਣ, ਸਰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹਨਾਂ ਚੋਰੀ ਹੋਈ ਹੈ ਜੀ, ਮੁਕੱਦਮਾ ਦਰਜ ਕਰਕੇ ਇਹਨੂੰ ਟਰੇਸ ਕਰਦੇ ਹਾਂ। ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ, ਟਰੇਸ ਕੀਤੀਆਂ ਨੇ ਅਸੀਂ।
ਸਰ, ਮੇਨ ਬੈਂਕ ਨੇ ਉਰੇ, ਸਾਰੇ ਬੈਂਕ ਨੇ, ਪੌਸ਼ ਏਰੀਆ ਦਾ, ਚੋਰ ਇੰਨਾ ਟਾਈਮ ਲਾ ਕੇ ਫਿਰਦੇ ਰਹੇ, ਕੋਈ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ ਜੀ?
ਪੀਸੀਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ 'ਚ, ਦੂਜੇ ਪਾਸੇ ਰਾਉਂਡ ਮਾਰਨ ਗਏ ਸੀ। ਬਕਾਇਦਾ ਇਹਨਾਂ ਦੇ ਕੋਲ ਇੱਕ ਚੌਕੀਦਾਰ ਵੀ ਰੱਖਿਆ ਹੋਇਆ। ਚੌਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਕੀਦਾਰ ਦੀ ਅਸੀਂ ਮਦਦ ਲੈਂਦੇ ਹਾਂ ਤੇ ਅੱਗੇ ਫਾਲੋ ਅਪ ਕਰਦੇ ਹਾਂ ਜੀ ਇਹਦਾ।
ਚੌਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ, ਉਹ ਆਏ ਸੀ, ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਹੈ ਸਰ, ਕੋਈ ਪਤਾ ਲੱਗਾ?
ਪੀਸੀਆਰ ਆਈ ਸੀਗੀ ਜੀ, ਪੀਸੀਆਰ ਨੂੰ ਨਹੀਂ ਮਿਲੇਗੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਜੀ।
ਕੋਹਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਉਰੇ।
ਜੇ ਕੋਈ ਦਾਰੂ ਪੀਂਦਾ ਜੀ, ਉਹਦੇ ਖਿਲਾਫ ਉਵੇਂ ਦੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਨਹੀਂ ਕੀਤੀ ਨਹੀਂ ਜਾਂਦੀ ਸਰ, ਰੋਜ਼ ਖੜ ਕੇ ਪੀਂਦੇ ਨੇ ਜੀ ਉਰੇ।
ਜਿਹੜਾ ਵੀ ਪੀਂਦਾ ਹੈ, ਜਿਹਦੀ ਸਾਡੇ ਕੋਲ ਸ਼ਿਕਾਇਤ ਆਉਂਦੀ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲ ਥਾਣੇ। ਰਾਤ ਵੀ ਕੁਝ ਨੌਜਵਾਨ ਪੀ ਰਹੇ ਸੀ ਦਾਰੂ, ਉਹਨਾਂ ਨੂੰ ਅਸੀਂ ਬੰਦੀ ਪਾਈ ਹੈ ਜੀ ਉਹਨਾਂ ਦੀ ਥਾਣੇ।
ਚਲੋ ਠੀਕ।